ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਜੀ JUSTFREE channel guys. ਬਹੁਤ ਸਮੇਂ ਬਾਅਦ ਅਸੀਂ ਲਾਈਵ ਹੋਏ ਹਾਂ ਜੀ ਤੇ ਪੰਜਾਬ ਦੇ ਗਾਇਜ਼ ਜੋ ਵੀ ਹਾਲਾਤ ਨੇ, ਉਹ ਸਾਰਿਆਂ ਨੂੰ ਆਪਾਂ ਉਹਨਾਂ ਹਾਲਾਤਾਂ ਤੋਂ ਆਪਾਂ ਵਾਕਫ ਹਾਂ ਜੀ। ਪੰਜਾਬ ਦੇ ਹਾਲਾਤਾਂ ਤੋਂ ਬੱਚਾ ਬੱਚਾ ਜਾਣੂ ਹੈ ਕੀ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਤੇ ਉਹਨਾਂ ਹੀ ਹਾਲਾਤਾਂ ਦੇ ਵਿੱਚ ਆਪਾਂ ਦੀਵਾਰ ਦੇ ਕੋਲ ਮੈਂ ਖੜੀ ਹੋਈ ਸੀ ਤੇ ਦੇਖਿਆ ਕਿ ਇੱਕ ਬਹੁਤ ਹੀ ਪਿਆਰਾ ਛੋਟਾ ਜਿਹਾ ਇੱਕ ਪੌਦਾ ਹੈ। ਇਹ ਵੀ ਪਤਾ ਨਹੀਂ ਮੈਨੂੰ ਕਿਉਂ ਇੱਕ ਪੰਜਾਬ ਵਰਗਾ ਲੱਗਿਆ ਕਿ ਇਹ ਪੰਜਾਬ ਹੀ ਹੈ ਸਾਡਾ। ਨੋ ਡਾਊਟ ਇਹ ਬਹੁਤ ਛੋਟਾ ਜਿਹਾ ਪੌਦਾ, ਭਾਵੇਂ ਇਹਦੇ ਆਸ-ਪਾਸ ਪਾਣੀ ਨਹੀਂ ਹੈ, ਪਰ ਫਿਰ ਵੀ ਤੁਸੀਂ ਦੇਖੋ ਕਿ ਇਹ ਬਹੁਤ ਮੋਟੀ ਪਾਈਪਿੰਗ ਹੋਈ ਹੈ। ਇਹ ਵੀ ਬਹੁਤ ਬੜੀ ਹੋਈ ਹੈ ਪਾਈਪਿੰਗ, ਇਹ ਵੀ ਪਾਈਪ ਹੈ। ਔਰ ਆਸ-ਪਾਸ ਜੋ ਹਾਲਾਤ ਨੇ ਇਹਦੇ ਬਣੇ ਹੋਏ, ਇਹ ਇੱਕ ਬਹੁਤ ਹੀ ਹਾਈ ਰਾਈਜ਼ ਬਿਲਡਿੰਗ ਹੈ। ਥੱਲੇ ਤੱਕ ਤੁਸੀਂ ਦੇਖੋ ਤੇ ਇਹ ਛੋਟਾ ਜਿਹਾ ਪੌਦਾ ਇਹ ਇੱਥੇ ਉੱਗਿਆ, ਜਿਹਨੇ ਸਾਨੂੰ ਇਹ ਦੱਸ ਹੀ ਦਿੱਤਾ ਹੈ ਕਿ ਹਾਲਾਤ ਜਿਸ ਤਰ੍ਹਾਂ ਦੇ ਮਰਜ਼ੀ ਹੋਣ, ਤੁਸੀਂ ਉੱਗ ਜਾਓ, ਤੁਸੀਂ ਆਪਣੇ ਆਪ ਨੂੰ ਸਾਬਿਤ ਕਰ ਦਿਓ ਕਿ ਤੁਸੀਂ ਇਹ ਦੱਸੋ ਕਿ ਜ਼ਿੰਦਗੀ ਸਿਰਫ ਗਮਲਿਆਂ, ਜ਼ਮੀਨ ਦੇ ਉੱਤੇ ਜਾਂ ਖਾਦ ਪਾਣੀ ਦੇ ਨਾਲ ਸੰਭਵ ਨਹੀਂ ਹੈ। ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ, ਜ਼ਿੰਦਗੀ ਜ਼ਿੰਦਾਬਾਦ ਹੈ ਜੀ, ਜ਼ਿੰਦਗੀ ਜਿਊਣ ਦਾ ਨਾਮ ਹੈ। ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਸਭ ਨੂੰ ਪਤਾ ਹੈ। ਅਰਦਾਸ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਪੰਜਾਬ ਦੇ ਭਲੇ ਵਾਸਤੇ। ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਬਹੁਤ ਸਾਰੀਆਂ ਸੋਸ਼ਲ ਮੀਡੀਆ 'ਤੇ ਅਸੀਂ ਵੀਡੀਓਜ਼ ਵਗੈਰਾ ਦੇਖ ਰਹੇ ਹਾਂ ਗਾਇਸ, ਤੇ ਦੇਖ ਕੇ ਬੜਾ ਮਨ ਭਰਦਾ ਹੈ। ਤੇ ਹੋ ਸਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ।
ਤੇ ਬਾਬਾ ਨਾਨਕ ਮਿਹਰ ਬਣਾਈ ਰੱਖੇ। ਸੁਲਤਾਨਪੁਰ ਲੋਧੀ ਬਹੁਤ ਸਾਰੇ ਸੁਣਨੇ ਦੇ ਵਿੱਚ ਆ ਰਿਹਾ ਕਿ 1000 ਦੇ ਨੀਅਰ ਅਬਾਊਟ ਪਿੰਡ ਸਾਡੇ ਜਿਹੜੇ ਪੰਜਾਬ ਦੇ, ਉਹ ਡੁੱਬੇ ਹੋਏ ਨੇ। ਔਰ ਸੋਸ਼ਲ ਮੀਡੀਆ ਜਦੋਂ ਵੀ ਅਸੀਂ ਕਰਦੇ ਹਾਂ ਔਨ, ਦੇਖਦੇ ਹਾਂ ਤਾਂ ਮਨ ਇੰਨਾ ਜ਼ਿਆਦਾ ਰੋਂਦਾ ਹੈ, ਭਰਦਾ ਹੈ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ। ਬਸ ਪਤਾ ਨਹੀਂ ਕਿਉਂ ਇਹ ਛੋਟਾ ਜਿਹਾ ਪੌਦੇ ਨੂੰ ਵੈਸੇ ਹੀ ਦੇਖ ਕੇ ਮਨ 'ਚ ਇੱਕ ਚੀਜ਼ ਜ਼ਰੂਰ ਆਈ ਹੈ ਕਿ ਹਾਲਾਤ, ਬਸ ਉਹੀ ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਆਪਣੇ ਆਪ ਨੂੰ ਖੜ੍ਹੇ ਕਰਨਾ, ਉਨੀ ਦੇਰ ਲਈ ਕਰਨਾ ਜਿੰਨੀ ਦੇਰ ਲਈ ਪਰਮਾਤਮਾ ਨੇ ਚਾਹਿਆ ਹੈ। ਇਹਨੂੰ ਕੋਈ ਵੀ ਖਾਦ ਪਾਣੀ, ਇੰਨੀ ਉੱਚੀ ਬਿਲਡਿੰਗ ਦੇ ਉੱਤੇ ਕੋਈ ਵੀ ਖਾਦ ਪਾਣੀ ਦੇਣ ਵਾਲਾ ਹੈ ਨਹੀਂ ਗਾ, ਪਰ ਫਿਰ ਵੀ ਦੇਖੋ ਇਹਨੇ ਆਪਣੇ ਆਪ ਨੂੰ ਕਿਵੇਂ ਆਪਣਾ ਵਜੂਦ ਕਾਇਮ ਰੱਖਿਆ। ਸੋ ਇਹ ਬੂਟਾ ਮੈਨੂੰ ਆਪਣੇ ਪੰਜਾਬ ਦੇ ਨਾਲ ਮਿਲਦਾ ਜੁਲਦਾ ਲੱਗਿਆ ਕਿ ਜੋ ਅੱਜ ਪੰਜਾਬ ਦੇ ਹਾਲਾਤ ਨੇ, ਹੈ ਨਾ, ਉਹਨਾਂ ਨੂੰ ਦੇਖ ਕੇ ਇਹ ਉਹੀ ਪੰਜਾਬ ਆ ਜੀ, ਜਦੋਂ ਕਿਸੇ 'ਤੇ ਭੀੜ ਪੈਂਦੀ ਹੈ ਤੇ ਸਭ ਤੋਂ ਪਹਿਲਾਂ ਅੱਗੇ ਜਾਂਦਾ, ਸਭ ਤੋਂ ਪਹਿਲਾਂ ਅੱਗੇ ਹੁੰਦਾ ਇਹ ਪੰਜਾਬ। ਤੇ ਅੱਜ ਕਿਤੇ ਨਾ ਕਿਤੇ ਐਂ ਲੱਗਦਾ ਵੀ ਉਹ ਇਹ ਇਸ ਪੌਦੇ ਵਾਂਗੂ ਨਾ, ਜਿਵੇਂ ਦੀਵਾਰ ਦੇ ਉੱਤੇ ਸਾਰੀ ਵਾਇਰਿੰਗ ਹੋ ਰੱਖੀ ਹੈ, ਆਸ-ਪਾਸ ਵਾਇਰਿੰਗ ਹੋ ਰੱਖੀ ਹੈ ਔਰ ਇੰਨੀ ਉੱਚੀ ਬਿਲਡਿੰਗ ਦੇ ਇੱਕ ਦੀਵਾਰ ਦੇ ਉੱਤੇ ਇਹ ਉੱਗਿਆ ਹੋਇਆ ਤੇ ਉਹਨੂੰ ਆਸ-ਪਾਸ ਕੋਈ ਵੀ ਇਹਦੀ ਹੈਲਪ ਕਰਨੇ ਵਾਲਾ ਹੈ ਨਹੀਂ ਗਾ, ਹੈ ਨਾ, ਤੇ ਉੱਦਾਂ ਲੱਗ ਰਿਹਾ ਇਹ। ਤੇ 2% ਕਹਾਣ ਵਾਲਾ ਇਹ ਵੀ ਮੈਨੂੰ ਪੌਦਾ ਬਸ ਉਹੀ ਹੈ ਵੀ ਕਿ 2% ਤਾਂ ਬਹੁਤ ਹੈ ਜਦੋਂ ਪਰ ਲੋਕਾਂ ਦੇ ਉੱਤੇ ਭੀੜ ਪੈਂਦੀ ਹੈ, ਇਹ 1000% ਹੋ ਜਾਂਦਾ ਹੈ। ਸੋ ਇਹ ਪੌਦੇ ਨੂੰ ਦੇਖ ਕੇ ਮੈਂ ਇਹਨੂੰ ਪੰਜਾਬ ਦੇ ਨਾਲ ਤਾਂ ਕੰਪੇਅਰ ਕੀਤਾ ਕਿ ਆਸ-ਪਾਸ ਦੂਰ ਤੱਕ ਮੈਨੂੰ ਕੋਈ ਵੀ ਨਜ਼ਰ ਨਹੀਂ ਆਇਆ ਕਿ ਕੋਈ ਇਹਦੀ ਹੈਲਪ ਕਰਨ ਵਾਸਤੇ ਵੀ ਹੈਗਾ ਆ। ਪਰ ਇਹਨੇ ਦੇਖੋ ਕਿੰਨੀ ਸ਼ਾਨ ਦੇ ਨਾਲ, ਸ਼ੌਕਤ ਦੇ ਨਾਲ ਇੱਕ ਦੀਵਾਰ ਦੇ ਵਿੱਚੋਂ ਵੀ ਇੱਕ ਨਾ ਜਗ੍ਹਾ ਬਣਾ ਕੇ ਆਪਣੇ ਆਪ ਨੂੰ ਖੜ੍ਹਾ ਕਰ ਲਿਆ। ਔਰ ਛੋਟੇ ਛੋਟੇ ਉਹਦੇ ਪੱਤੇ ਵੀ ਸੁੱਕ ਗਏ ਨੇ ਪੁਰਾਣੇ, ਤੇ ਨਵਾਂ ਵੀ ਬਿਲਕੁਲ ਹਰਾ ਭਰਾ ਹੈ, ਖੁਸ਼ਹਾਲ ਹੈ। ਤੇ ਹਰ ਪੱਤਾ ਬਸ ਇਹੀ ਦੱਸਦਾ ਕਿ ਕੋਈ ਗੱਲ ਨਹੀਂ, ਸਮਾਂ ਨਿਕਲ ਜਾਏਗਾ, ਸਭ ਕੁਝ ਠੀਕ ਹੋ ਜਾਏਗਾ। ਅਸੀਂ ਦੇਖ ਰਹੇ ਹਾਂ ਬਹੁਤ ਜ਼ਿਆਦਾ ਪਿੰਡ ਨੇ ਹੜ੍ਹਾਂ ਦੀ ਮਾਰ ਹੇਠ। ਹਰ ਸਾਲ ਹੀ ਦਾ ਇਹ ਵੈਸੇ ਤਾਂ ਕੰਮ ਹੋ ਗਿਆ ਕਿ ਪਰ ਚਲੋ, ਪੰਜਾਬ ਦੇਸ਼ ਦੀ ਸ਼ਾਨ, ਦੇਸ਼ ਦੀ ਤਾਕਤ। ਹਾਂਜੀ ਜੀ, ਬਿਲਕੁਲ। ਪੰਜਾਬ ਸਾਡਾ ਤਾਜ ਹੈ ਜੀ ਇਸ ਦੇਸ਼ ਦਾ, ਸੋਨੇ ਦੀ ਚਿੜੀ ਹੈ ਜੀ। ਚੰਡੀਗੜ੍ਹ ਵਾਸੀ ਜੀ, thank you so much.
ਬਸ ਦੁੱਖ ਇਸ ਗੱਲ ਦਾ ਹੀ ਹੈ ਕਿ ਪੰਜਾਬ ਪਤਾ ਨਹੀਂ ਕਿਉਂ, ਪੰਜਾਬ ਦੀ ਇੱਕ ਹੈਬਿਟ ਬਣ ਗਈ ਹੈ ਕਿ ਕਿਸੇ ਦੇ ਦੁੱਖ ਨੂੰ ਫਟਾਫਟ ਆਪਣਾ ਬਣਾਉਣ ਦੀ। ਤੇ ਜਦੋਂ ਪੰਜਾਬ ਦੀ ਵਾਰੀ ਆਉਂਦੀ ਹੈ ਤੇ ਉਹ ਇਕੱਲਾ ਹੀ ਆਪਣੇ ਆਪ ਲਈ ਇੱਕ ਸ਼ੇਰ ਬਣ ਜਾਂਦਾ ਹੈ ਨਾ। ਇਹ ਚੀਜ਼ਾਂ ਬਹੁਤ ਹੀ ਧਿਆਨ ਨਾਲ ਸੋਚਣ ਵਿਚਾਰਨ ਵਾਲੀਆਂ ਨੇ। ਸਿਰਫ ਇੱਕ ਪੰਜਾਬ ਹੀ ਹੈ, ਪੰਜਾਬ, ਠੀਕ ਹੈ ਜੀ। ਤੇ ਬਸ ਵੈਸੇ ਹੀ ਮਨ ਪਰੇਸ਼ਾਨ ਸੀ। ਤੇ ਇਹ ਜਿਹੜਾ ਛੋਟਾ ਜਿਹਾ ਇੱਕ ਪੌਦਾ ਇਸ ਦੀਵਾਰ ਦੇ ਉੱਤੇ ਉੱਗਿਆ ਹੋਇਆ, ਤੁਸੀਂ ਦੇਖੋ, ਕੋਈ ਵੀ ਇਹਨੂੰ ਪਾਣੀ ਦੀ ਨੀਡ ਨਹੀਂ ਹੈ, ਬਟ ਸਾਡਾ ਪੰਜਾਬ ਅੱਜ ਪਾਣੀ ਪਾਣੀ ਹੋਇਆ ਬਹੁਤ ਜ਼ਿਆਦਾ। ਤੇ ਇਹ ਬਿਲਕੁਲ ਮੈਨੂੰ ਇਹ ਪੌਦਾ ਪੰਜਾਬ ਵਾਂਗੂ ਲੱਗਿਆ। ਬਾਕੀ ਗਾਇਸ, ਤੁਸੀਂ ਜਿੱਥੋਂ ਜਿੱਥੋਂ ਵੀ ਲਾਈਵ ਦੇਖ ਰਹੇ ਹੋ, ਦੱਸੋ ਕਿਹੜੇ ਕਿਹੜੇ ਸਾਈਡ ਤੋਂ ਆ ਤੇ ਕਿੱਥੇ ਕਿੱਥੇ ਪਾਣੀ ਬਹੁਤ ਜ਼ਿਆਦਾ। ਵੈਸੇ ਤਾਂ ਸਾਰੇ ਨੀਅਰ ਅਬਾਊਟ 1000 1200 ਪਿੰਡ ਦੇ ਆਸ-ਪਾਸ ਜਿਹੜੇ ਬਿਲਕੁਲ ਹੀ ਡੁੱਬ ਗਏ। ਜਿੰਨੇ ਵੀ ਅਸੀਂ ਵੀ ਪੈਟਸ ਰੱਖੇ ਹੋਏ ਨੇ, ਅਸੀਂ ਮੱਝਾਂ ਗਾਵਾਂ ਡੁੱਬਦੀਆਂ ਦੇਖੀਆਂ, ਮਰਦੀਆਂ ਤਰਦੀਆਂ ਦੇਖੀਆਂ, ਘਰ ਉੱਜੜਦੇ ਦੇਖੇ, ਬਹੁਤ ਕੁਛ ਹੋ ਗਿਆ। ਪਤਾ ਨਹੀਂ ਕਿਉਂ ਇਹ ਬਾਰ-ਬਾਰ ਪੁਰਾਣਾ ਹੀ ਕੁਛ ਚੀਜ਼ਾਂ ਯਾਦ ਦਿਵਾਉਂਦਾ ਹੈ, ਬਟ ਹੋਪ, ਉਮੀਦ ਹੈ ਜੀ ਜਲਦੀ ਹੀ ਇਸ ਪੰਜਾਬ ਨੂੰ ਵੀ ਜਿਹੜੀ ਕੋਈ ਨਜ਼ਰ ਲੱਗ ਗਈ ਹੈ, ਜ਼ਰੂਰ ਛੇਤੀ ਉਤਰ ਜਾਏਗੀ, ਹੈ ਨਾ ਜੀ। ਤੇ ਬਾਕੀ ਉਮੀਦ ਆ ਜਿਹੜੀ, ਉਮੀਦ ਦੀ ਕਿਰਨ ਜਿਹੜੀ ਆ ਉਹ ਹਮੇਸ਼ਾ ਕਾਇਮ ਰਹਿੰਦੀ ਹੈ। ਉਮੀਦ ਦੀ ਕਿਰਨ ਜ਼ਰੂਰ ਨਿਕਲੂਗੀ, ਸਵੇਰ ਹੋਰ ਸ਼ਾਮ ਹੋਰ। ਤੇ ਜੋ ਜੋ ਵੀ ਲਾਈਵ 'ਚ ਬਣੇ ਹੋਏ ਨੇ, ਜ਼ਰੂਰ ਸਾਨੂੰ ਦੱਸੋ ਕਿੱਥੋਂ ਕਿੱਥੋਂ ਗੱਲ ਕਰ ਰਹੇ ਹੋ ਤੁਸੀਂ। ਤੇ ਲੱਗੀ ਨਜ਼ਰ ਪੰਜ਼ਾਬ ਨੂੰ, ਸਾਡੇ ਬਹੁਤ ਹੀ ਮਹਾਨ ਜਿਹੜੇ ਸਾਹਿਤਕਾਰ ਸਾਡੇ ਸੁਰਜੀਤ ਸਿੰਘ ਪਾਤਰ ਜੀ।
ਪੰਜਾਬੀ ਮਾਂ ਬੋਲੀ ਦੇ ਜਿਹੜੇ ਲਾਡਲੇ ਪਿਆਰੇ ਆਪਾਂ ਕਹਿ ਸਕਦੇ ਹਾਂ, ਉਹਨਾਂ ਦੀਆਂ ਜਿਹੜੀਆਂ ਕੁਛ ਪੋਇਮ ਦੀਆਂ ਜਿਹੜੀਆਂ ਲਾਈਨਾਂ ਨੇ, ਆਪਾਂ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਹਾਂ, ਕੁਛ ਯਾਦ ਵੀ ਹੈ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਲੈ ਕੇ ਮਿਰਚਾਂ ਕੌੜੀਆਂ, ਇਹਦੇ ਸਿਰ ਤੋਂ ਵਾਰੋ। ਸਿਰ ਤੋਂ ਵਾਰੋ, ਵਾਰ ਕੇ ਅੱਗ ਦੇ ਵਿੱਚ ਸਾੜੋ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਨੇ, ਉਹਨਾਂ ਨੂੰ ਦੇਖ ਕੇ ਤਾਂ ਇਹੀ ਲੱਗਦਾ ਕਿ ਜਿਹੜਾ ਮਤਲਬ ਪੰਜਾਬ ਦਾ ਹਾਲ ਹੋਇਆ ਪਿਆ, ਉਹ ਇਹੀ ਹੈ ਕਿ ਪੰਜਾਬ ਨੂੰ ਇੱਕ ਬਹੁਤ ਭੈੜੀ ਨਜ਼ਰ ਲੱਗ ਗਈ ਹੈ। ਹੱਸਦਾ ਵਸਦਾ ਪੰਜਾਬ, ਭਾਵੇਂ 1000 ਪਿੰਡ ਜਾਂ 1200 ਜਾਂ 1500 ਪਿੰਡ ਸਾਡੇ ਉੱਜੜ ਗਏ ਨੇ। ਉੱਜੜ ਗਏ ਤਾਂ ਅਸੀਂ ਨਹੀਂ ਕਹਿ ਸਕਦੇ, ਥੋੜ੍ਹੇ ਜਿਹੇ ਮੀਂਹਾਂ ਦੀ, ਹੜ੍ਹਾਂ ਦੀ ਭੇਂਟ ਚੜ੍ਹ ਗਏ ਨੇ, ਪਰ ਫਿਰ ਵੀ ਇਹ ਬੁਰੀ ਨਜ਼ਰ ਤਾਂ ਹੈ ਕਿਸੇ ਪਾਸੇ। ਕੋਸ਼ਿਸ਼ ਇਹੀ ਆ ਕਿ ਬਹੁਤ ਜਲਦੀ ਤੋਂ ਜਲਦੀ ਪੰਜਾਬ ਦੇ ਹਾਲਾਤ ਜਿਹੜੇ ਠੀਕ ਹੋ ਜਾਣ। ਮਿਰਚਾਂ ਜ਼ਹਿਰੋਂ ਕੌੜੀਆਂ, ਇਹ ਮਿਰਚਾਂ ਦਾ ਬੂਟਾ ਹੈ ਜੀ, ਦੇਖੋ। ਮਿਰਚਾਂ ਜ਼ਹਿਰੋਂ ਕੌੜੀਆਂ, ਮਿਰਚਾਂ ਸਿਰ ਸੜੀਆਂ, ਕਿੱਧਰੋਂ ਲੈਣ ਨਾ ਜਾਣੀਆਂ, ਵਿਹੜੇ ਦੇ ਵਿੱਚ ਵੜੀਆਂ। ਪਹਿਲੀ ਭਰਵੀਂ ਫਸਲ ਇਹਨਾਂ ਦੀ ਉਦੋਂ ਲੱਗੀ, ਜਦ ਆਪੇ ਪੰਜਾਬੀਆਂ ਪੰਜਾਬੀ ਛੱਡੀ। ਮਹਾਨ ਸਾਡੇ ਜਿਹੜੇ ਆਪਣੇ ਸਾਡੇ ਕਵੀ ਨੇ ਸੁਰਜੀਤ ਪਾਤਰ ਜੀ, ਜਿਨ੍ਹਾਂ ਦੀਆਂ ਇਹ ਮੈਂ ਲਾਈਨਾਂ ਦੁਹਰਾ ਰਹੀ ਹਾਂ ਜੀ। ਇਹ ਪੰਜਾਬ ਨੂੰ ਜਿਹੜੀ ਨਜ਼ਰ ਲੱਗ ਗਈ ਆ, ਉਹਦੇ ਵਿੱਚ ਇਹ ਸਾਰੀ ਗੱਲਬਾਤ ਸੁਣਾਉਂਦੇ ਨੇ। ਜਿਨ੍ਹਾਂ ਜਿਨ੍ਹਾਂ ਨੇ ਵੀ ਪੋਇਟਰੀ ਪੜ੍ਹੀ ਹੈ ਜਾਂ ਜਿਹੜੇ ਵੀ ਇਹ ਆਪਣੇ ਕਵੀਆਂ ਨੂੰ ਜਾਣਦੇ ਨੇ, ਸੁਰਜੀਤ ਪਾਤਰ ਜੀ, ਇਹਨਾਂ ਨੂੰ ਕਿਸੇ ਵੀ ਇੰਟਰੋਡਕਸ਼ਨ ਦੀ ਲੋੜ ਨਹੀਂ ਹੈ, ਜਾਂ ਫਿਰ ਇਹਨਾਂ ਨੂੰ ਕਿਸੇ ਵੀ ਇਹ ਸਾਡੀ ਗੱਲਬਾਤ ਦੇ ਮੁਹਤਾਜ ਨਹੀਂ ਕਿ ਅਸੀਂ ਇਹਨਾਂ ਦੇ ਬਾਰੇ ਦੱਸੀਏ। ਬੱਚਾ ਬੱਚਾ, ਛੋਟੇ ਛੋਟੇ ਸਭ ਜਾਣਦੇ ਨੇ, ਜਿਹੜੇ ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰਦੇ ਨੇ। ਤੇ ਫਿਰ ਅਗਲੀ ਫਸਲ ਦੇ ਬੀ ਗਏ ਖਿਲਾਰੇ। ਕਹਿਣ ਦਾ ਮਤਲਬ ਅਗਲੀ ਜਿਹੜੀ ਫਸਲ ਹੈ, ਵੱਢੇ ਗਏ ਨਿਰਦੋਸ਼ ਜਦੋਂ ਰਾਹ ਜਾਂਦੇ ਮਾਰੇ। ਵੱਢਣ ਵਾਲੇ ਕੌਣ ਸਨ ਇਹ ਭੇਤ ਨਾ ਲੱਗਾ, ਪਰ ਬੇਦੋਸ਼ਾਂ ਖੂਨ ਤਾਂ ਪੱਗਾਂ ਦੇ ਸਿਰ ਲੱਗਾ।
ਉਹੀ ਛਿੱਟੇ ਖੂਨ ਦੇ ਬਣ ਗਏ ਬਹਾਨਾ, ਸਾਡੀ ਪੱਗ ਨੂੰ ਪੈ ਗਿਆ ਆਪਣਾ ਬੇਗਾਨਾ। ਜਿੱਥੋਂ ਤੱਕ ਛਾਂ ਤਖ਼ਤ ਦੀ ਅੱਗਾਂ ਹੀ ਅੱਗਾਂ, ਚੌਕ ਚੁਰਾਹੇ ਸੜਦੀਆਂ ਪੱਗਾਂ ਹੀ ਪੱਗਾਂ। ਪੱਤੇ ਬੂਟੇ ਡੋਡੀਆਂ, ਪੱਤੇ ਬੂਟੇ ਡੋਡੀਆਂ, ਫੁੱਲਾਂ ਦੀਆਂ ਲੜੀਆਂ, ਸਭ ਕੁਝ ਅੱਗ ਵਿੱਚ ਸੜ ਗਿਆ, ਮਿਰਚਾਂ ਨਾ ਸੜੀਆਂ। ਦੇਖੋ ਜੀ, ਜਿਹੜੀਆਂ ਜਦੋਂ ਆਪਾਂ ਨਜ਼ਰ ਉਤਾਰਦੇ ਹਾਂ ਨਾ ਕਿਸੇ ਦੀ, ਤੇ ਉਹ ਜਿਹੜੀਆਂ ਮਿਰਚਾਂ ਹੁੰਦੀਆਂ ਨੇ, ਕਹਿੰਦੇ ਕਿ ਮਿਰਚਾਂ ਜੇ ਸੜ ਜਾਣ, ਧੂੰਆਂ ਉੱਡ ਜਾਵੇ, ਇਹਦਾ ਮਤਲਬ ਧੁਆਂਖ ਜਿਹੀ ਉੱਡ ਜਾਵੇ, ਖੰਘ ਆਉਣੀ ਸ਼ੁਰੂ ਹੋ ਜਾਵੇ, ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਨੇ, "ਦੇਖਿਆ ਕਿੰਨੀ ਭੈੜੀ ਨਜ਼ਰ ਲੱਗੀ ਸੀ, ਹੈ ਨਾ, ਇੰਨਾ ਧੂੰਆਂ ਉੱਡਿਆ।" ਉਹ ਕਹਿੰਦੇ ਨਜ਼ਰ ਹੀ ਨਹੀਂ ਉਤਰੀ ਹੈਗੀ, ਉਹਦਾ ਧੂੰਆਂ ਕੀ ਸੜਨਾ। ਉਹ ਮਿਰਚਾਂ ਜ਼ਹਿਰੀਲੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ, ਵਾਰ ਕੇ ਅੱਗ ਦੇ ਵਿੱਚ ਸਾੜੋ। ਅੱਗ ਪਿੱਤਰਾਂ ਦੀ ਜੀਭ ਹੈ, ਉਹਦੀ ਭੇਟਾ ਚਾੜ੍ਹੋ। ਉਹ ਪਿੱਤਰਾਂ ਦਾ ਬੀਜਿਆ ਬੀਤੇ ਸੰਗ ਸਾੜੋ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਇਹ ਹੈ ਜੀ, ਇਹਦੇ ਵਿੱਚ ਪੰਜਾਬ ਨੂੰ ਜਿਹੜੀ ਸਾਡੇ ਨੂੰ ਨਜ਼ਰ ਲੱਗ ਗਈ ਹੈ, ਉਸ ਨਜ਼ਰ ਦੀ ਗੱਲ ਕੀਤੀ ਹੈ। ਮੇਰਾ ਛੋਟਾ ਜਿਹਾ ਟੈਰੇਸ ਗਾਰਡਨ ਹੈ ਗਾਇਜ਼। ਮਨ ਪਰੇਸ਼ਾਨ ਸੀ, ਸੰਡੇ ਵੀ ਸੀਗਾ ਤੇ ਉਸ ਹਿਸਾਬ ਦੇ ਨਾਲ ਸਵੇਰ ਦਾ ਸੋਸ਼ਲ ਮੀਡੀਆ ਦੇਖ ਦੇਖ ਕੇ ਮਨ ਥੋੜ੍ਹਾ ਜਿਹਾ ਪਰੇਸ਼ਾਨ ਬਹੁਤ ਜ਼ਿਆਦਾ ਸੀ ਕਿ ਜਿੰਨੀਆਂ ਵੀ ਵੀਡੀਓਜ਼, ਰੀਲਸ ਵਾਇਰਲ ਹੋ ਰਹੀਆਂ ਨੇ, ਉਹ ਸਾਡੇ ਪੰਜਾਬ ਦੇ ਨਾਲ ਰਿਲੇਟਡ ਹੀ ਹੈ ਤੇ ਦੇਖ ਦੇਖ ਕੇ ਮਨ ਪਰੇਸ਼ਾਨ ਹੁੰਦਾ ਸੀ। ਸ਼ਾਮ ਦਾ ਸਮਾਂ ਸੀ, ਸੋਚਿਆ ਕਿ ਥੋੜ੍ਹਾ ਜਿਹਾ ਸਮਾਂ ਇਸ ਉਦਾਸੀ ਦੇ ਵਿੱਚੋਂ ਨਿਕਲੀਏ, ਨਿਕਲ ਕੇ ਥੋੜ੍ਹਾ ਜਿਹਾ ਉੱਪਰ ਵੀ ਕੁਦਰਤ ਦਾ ਨਜ਼ਾਰਾ ਹੈ, ਪਰ ਉਹ ਨਜ਼ਾਰੇ ਜਿਹੜੇ ਮਤਲਬ ਦੂਰ ਬੈਠੇ ਨੇ, ਜਿਨ੍ਹਾਂ ਤੱਕ ਇਹਨਾਂ ਹੜ੍ਹਾਂ ਦੀ ਮਾਰ ਨਹੀਂ ਪਈ ਹੈਗੀ, ਉਹਨਾਂ ਲਈ ਇਹ ਨਜ਼ਾਰੇ ਨੇ। ਮਤਲਬ ਕਹਿਣ ਦਾ ਭਾਵ ਇਹ ਕਿ ਇਹ ਵੀ ਕੁਦਰਤ ਦਾ ਆਪਣਾ ਰੰਗ ਹੈ, ਜਿਹੜੀ ਹਟ ਨਹੀਂ ਰਹੀ, ਮੀਂਹ ਪਾਈ ਜਾ ਰਹੀ ਹੈ, ਪਾਈ ਜਾ ਰਹੀ, ਬੇਲੋੜਾ ਮੀਂਹ ਹੈ। ਜਦੋਂ ਨੀਡ ਸੀ ਉਦੋਂ ਪਾਇਆ ਨਹੀਂ, ਹੁਣ ਜਦੋਂ ਨੀਡ ਨਹੀਂ ਹੈ, ਹੁਣ ਇੰਨੀ ਬਾਰਿਸ਼ ਹੋ ਰਹੀ ਹੈ, ਹੈ ਨਾ? ਤੇ ਕਿਸੇ ਲਈ ਇਹ ਨਜ਼ਾਰੇ ਨੇ, ਕਿਸੇ ਲਈ ਇਹ ਆਫਤ ਨੇ। ਸੋ ਗਾਇਜ਼, ਮਨ ਨੂੰ ਥੋੜ੍ਹਾ ਜਿਹਾ ਇੱਧਰ ਉੱਧਰ ਕਰਨ ਦੇ ਲਈ ਕਹਿੰਦੇ, ਹੈ ਨਾ, ਬੁੱਲ੍ਹਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਉਹ ਗੱਲ ਹੋ ਜਾਂਦੀ ਕਿ ਜੇ ਮਨ ਨੂੰ ਸਮਝਾਉਣਾ ਹੋਵੇ ਨਾ, ਇੱਕ ਬੂਟੇ ਵਾਂਗ ਇੱਧਰੋਂ ਪੁੱਟ ਕੇ ਬਸ ਉੱਧਰਲੇ ਗਮਲੇ 'ਚ ਕਰ ਦਿਓ, ਉੱਧਰਲੇ 'ਚੋਂ ਇੱਧਰਲੇ 'ਚ ਕਰ ਦਿਓ, ਬਸ ਮਨ ਥੋੜ੍ਹਾ ਜਿਹਾ ਆਹਰੇ ਲੱਗ ਜਾਂਦਾ। ਸੋ ਇਹੀ ਚੀਜ਼ਾਂ ਨੇ। ਕੋਸ਼ਿਸ਼ ਸਵੇਰ ਤੋਂ ਸ਼ਾਮ ਤੱਕ ਜਾਰੀ ਰੱਖਣੀ ਪੈਂਦੀ ਹੈ, ਜਾਰੀ ਹੈ ਵੀ। ਸਾਡੇ ਜਿਹੜੇ ਫਸੇ ਹੋਏ ਨੇ ਹੜ੍ਹਾਂ ਦੇ ਵਿੱਚ ਵਿਚਾਰੇ ਸਾਡੇ ਪੰਜਾਬੀ ਆਪਣੇ, ਕੋਸ਼ਿਸ਼ ਉਹਨਾਂ ਦੀ ਸਵੇਰ ਕੀ ਦਿਨ ਰਾਤ ਇੱਕ ਹੋਇਆ ਪਿਆ, 24 ਘੰਟੇ ਵੀ ਉਹਨਾਂ ਲਈ ਬਹੁਤ ਥੋੜ੍ਹੇ ਨੇ। ਬਾਕੀ ਜਿਹੜੀਆਂ ਟੀਮਸ ਉੱਥੇ ਪਹੁੰਚ ਰਹੀਆਂ ਨੇ, ਉਹਨਾਂ ਦੀ ਹੈਲਪ ਕਰ ਰਹੀਆਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ ਜਾਂ ਜੋ ਵੀ ਵੈਲਫੇਅਰ ਸੁਸਾਇਟੀਜ਼ ਨੇ, ਐਨਜੀਓਜ਼ ਨੇ, ਜੋ ਵੀ ਆਪਣਾ ਆਪਣਾ ਕੰਮ ਕਰ ਰਹੀਆਂ, ਬਾਕਮਾਲ ਕਰ ਰਹੀਆਂ ਨੇ, ਅੱਛਾ ਕਰ ਰਹੀਆਂ ਨੇ।
ਕੁਛ ਨਾ ਹੋਣ ਦੇ ਨਾਲੋਂ ਕਹਿੰਦੇ ਕੁਛ ਹੋਣਾ ਹੀ ਚੰਗਾ। ਸੋ ਇਸੇ ਤਰ੍ਹਾਂ ਪੰਜਾਬ ਰਲ ਮਿਲ ਕੇ ਬਸ ਆਪਣੇ ਪੰਜਾਬੀਆਂ ਦਾ ਆਪਣਾ ਸਾਥ ਦਿਓ, ਮੋਢੇ ਨਾਲ ਮੋਢਾ ਲਾ ਕੇ ਗਾਈਜ਼ ਖੜੋ। ਸਭ ਸਮੇਂ ਨਿਕਲ ਜਾਂਦੇ ਨੇ ਤੇ ਹਾਲਾਤ ਚੇਤੇ ਰਹਿ ਜਾਂਦੇ ਨੇ। ਸੋ ਪੰਜਾਬੀਆਂ ਨੂੰ ਵੈਸੇ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਨਾ ਪੰਜਾਬੀਆਂ ਨੇ ਕਦੇ ਕਿਸੇ ਦੇ ਹੱਥ ਵੱਲ ਦੇਖਿਆ, ਨਾ ਕਦੇ ਹੱਥ ਅੱਡੇ ਨੇ। ਅਸੀਂ ਆਪਣੇ ਪੰਜਾਬੀਆਂ ਦੇ ਨਾਲ ਆਪ ਖੜੋ, ਆਪ ਉਹਨਾਂ ਦੀ ਹੈਲਪ ਕਰੋ। ਆਪਣੇ ਜਿਹੜੇ ਹੜ੍ਹਾਂ ਦੇ ਵਿੱਚ ਸਾਡੇ ਕੋਈ ਸੱਜਣ, ਦੋਸਤ, ਮਿੱਤਰ, ਸਾਕ ਸੰਬੰਧੀ ਫਸੇ ਹੋਏ ਨੇ, ਜੇ ਤੁਸੀਂ ਉੱਥੇ ਜਾ ਨਹੀਂ ਸਕਦੇ ਤਾਂ ਉਹਨਾਂ ਦੇ ਉੱਤੇ ਫੋਨ ਦੇ ਉੱਤੇ ਗੱਲ ਕਰੋ, ਉਹਨਾਂ ਦਾ ਦੁੱਖ ਸੁੱਖ ਸਾਂਝਾ ਕਰੋ ਜਿੰਨਾ ਕਰ ਸਕਦੇ ਹੋ। ਠੀਕ ਹੈ, ਜਿੰਨਾ ਜਾਂ ਕਿਸੇ ਦੇ ਹੱਥ ਸੁਨੇਹਾ ਭੇਜ ਸਕਦੇ ਹੋ ਜਾਂ ਜਿੰਨਾ ਉਹਨਾਂ ਲਈ ਕੋਈ ਹੈਲਪ ਭੇਜ ਸਕਦੇ ਹੋ, ਕਰੋ ਹੈਲਪ। ਜੇ ਆਪ ਨਹੀਂ ਜਾ ਕੇ ਦੇ ਸਕਦੇ ਜਾਂ ਜਿਹੜੇ ਲੋਕ ਉੱਥੇ ਜਾ ਰਹੇ ਨੇ, ਹੈਲਪ ਕਰ ਰਹੇ ਨੇ, ਉਹਨਾਂ ਦੇ ਥਰੂ ਤੁਸੀਂ ਜਿੰਨਾ ਕਰ ਸਕਦੇ ਹੋ ਕਰੋ। ਹਾਲਾਤ ਨੇ, ਨਿਕਲ ਜਾਣਗੇ, ਅੱਜ ਨਹੀਂ ਕੱਲ੍ਹ ਨਹੀਂ, ਕੱਲ੍ਹ ਹੋਰ ਹੋ ਜਾਣਗੇ, ਪਰਸੋਂ ਹੋਰ ਹੋ ਜਾਣਗੇ। ਫਿਰ ਪੰਜਾਬ ਦੇ ਉਹੀ ਪਿੰਡ, ਫਿਰ ਉਹੀ ਮੱਝਾਂ, ਗਾਵਾਂ, ਬੱਕਰੀਆਂ, ਸਭ ਖੇਤ ਖਲਿਆਣ ਬਹੁਤ ਅੱਛੇ ਹੋ ਜਾਣਗੇ। ਸੋ ਗਾਇਜ਼, ਇਸੇ ਉਮੀਦ ਦੇ ਨਾਲ ਇਜਾਜ਼ਤ ਲੈਂਦੇ ਹਾਂ ਜੀ। ਮੈਨੂੰ ਲੱਗਦਾ ਕਿ ਮੈਂ ਆਪਣੇ ਚੈਨਲ ਤੇ ਅੱਜ ਫਸਟ ਟਾਈਮ ਲਾਈਵ ਹੋਈ ਹਾਂ ਤੇ ਬਸ ਇਹ ਥੋੜ੍ਹਾ ਜਿਹਾ ਇਹੀ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਗੱਲ। ਸੋ ਉਮੀਦ ਹੈ ਕਿ ਜਲਦੀ ਇਹ ਹਾਲਾਤ ਵੀ ਨਿਕਲ ਜਾਣਗੇ, ਗੁਜ਼ਰ ਜਾਣਗੇ ਇਹ ਵੀ ਪਲ। ਸਵੇਰ ਸ਼ਾਮ ਜਿੰਨਾ ਹੋ ਸਕਦਾ ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਠੀਕ ਹੈ ਜੀ, ਪੰਜਾਬ ਦੇ ਭਲੇ ਲਈ, ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੀ ਤਰੱਕੀ ਦੇ ਲਈ। Thank you so much guys. Channel ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜਲਦੀ ਹੋਰ ਕਿਸੇ ਮੁੱਦੇ ਦੇ ਉੱਤੇ। ਫਿਲਹਾਲ ਹਜੇ ਜਿਹੜਾ ਸਾਡੇ ਲਈ ਇਹੀ ਇੱਕ ਬਹੁਤ ਸੈਂਸਿਟਿਵ ਮੁੱਦਾ ਹੈ ਸਾਡੇ ਪੰਜਾਬ ਦੇ ਵਾਸਤੇ, ਜਿਸ ਹਾਲਾਤ ਵਿੱਚੋਂ ਜਿਹੜਾ ਪੰਜਾਬ ਸਾਡਾ ਨਿਕਲ ਰਿਹਾ ਹੈ। ਬਾਕੀ guys, thank you so much ਸਾਰਿਆਂ ਦਾ।